ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਿਛਲੀ ਵੀਡੀਓ 'ਚ ਨਾ ਆਪਾਂ ਗੱਲ ਕਰੀ ਤੀ ਵੀ ਮਸ਼ੀਨ ਨੂੰ ਬੰਦੇ ਮਗਰ ਪੈ ਗਿਆ ਨਾ ਵੀ ਦੇ ਦੇਣੀ ਮਸ਼ੀਨ। ਅੱਜ ਦਾ ਬਾਈ ਟਾਈਮ ਤਾਂ ਉਹਨਾਂ ਕੋਲੇ, ਉਹਨਾਂ ਨੂੰ ਅੱਜ ਦੀ ਰੇਟ ਦਿੱਤੀ ਦੀ ਆ ਨਾ। ਪਹਿਲਾਂ ਤਾਂ ਗੱਲਬਾਤ ਇੱਥੇ ਅੜੀ ਵੀ ਕਹਿੰਦੇ ਸਰਦਾਰ ਜੀ ਕੱਲ੍ਹ ਸਵੇਰੇ ਸਾਡੇ ਕੋਲ, ਅੱਜ ਅੱਜ ਸਵੇਰੇ ਗਏ ਮੇਰੇ ਕੋਲੇ ਨਾ, ਕਹਿੰਦੇ ਵੀ ਮਸ਼ੀਨ ਸਾਨੂੰ ਹੁਣੇ ਦੇ। ਮੈਂ ਕਿਹਾ ਲੈ ਜਾਓ, ਠੀਕ ਆ, ਜਿਹੜੀ ਗੱਲ ਆ ਵੀ ਮਸ਼ੀਨ ਲੈ ਜਾਓ। ਕਹਿੰਦੇ ਬੰਦਾ, ਮੈਂ ਕਿਹਾ ਵੀ ਬੰਦੇ ਦੀ ਯਾਰ ਇਹਨੂੰ ਪੁੱਛ ਲਓ ਮਨੀ ਨੂੰ ਹਨਾ ਜੇ ਜਾਂਦਾ। ਮਨੀ ਕਹਿੰਦਾ ਬਾਈ ਯਾਰ ਮੈਂ ਇਕੱਲਾ ਕੀ ਕਰੂੰਗਾ, ਵੀ ਜ਼ਿਆਦਾ ਤੂੰ ਵੀ ਨਾਲੇ ਰਹਿ। ਚੱਲ ਫਿਰ ਮੈਂ ਗਿਆ, ਮੈਂ ਕਿਹਾ ਵੀ ਸਾਡੀ ਦੋਹਾਂ ਨੇ ਨਾ ਸਾਨੂੰ ਤਿੰਨ ਹਜ਼ਾਰ ਰੁਪਈਆ ਦਿਹਾੜੀ ਦੇਈ ਜਾਇਓ, ਹਜ਼ਾਰ ਇਹਨੂੰ ਦੇਈ ਜਾਊਂਗਾ, ਹਜ਼ਾਰ ਮੈਂ, ਦੋ ਹਜ਼ਾਰ ਮੈਂ ਲਈ ਜਾਊਂਗਾ, ਨਹੀਂ ਪੰਦਰਾਂ ਸੌ ਇਹਨੂੰ ਦੇਈ ਜਾਊਂਗਾ, ਪੰਦਰਾਂ ਸੌ ਮੈਂ ਲਈ ਜਾਊਂਗਾ ਹਨਾ। ਵੀ ਚਲੋ ਅਸੀਂ ਦਿਹਾੜੀ ਦਾ ਐਡਜਸਟਮੈਂਟ ਕਰ ਲਾਂਗੇ ਆਪਣੇ ਦੋਨੇ ਹਨਾ ਆਪੇ, ਵੀ ਤਿੰਨ ਹਜ਼ਾਰ ਰੁਪਈਆ ਸਾਨੂੰ ਦਿਹਾੜੀ ਦਾ ਦੇਈ ਜਾਇਓ। ਮਸ਼ੀਨ ਜਿੰਨੀ ਕ ਕਮਾਈ ਕਰੂਗੀ, ਡੀਜ਼ਲ ਸਾਰੀ ਟੁੱਟ ਭੱਜ ਤੁਹਾਡੀ ਹੋਊਗੀ, ਮਾਲਕ ਤੁਸੀਂ ਬਣ ਗਏ। ਮੈਂ ਕਿਹਾ ਅੱਜ ਤੇ ਹਨਾ ਮੈਨੂੰ ਮੇਰੇ ਪੈਸੇ ਦੇ ਦਿਓ, ਮੈਂ ਆਪਣੇ ਅਕਾਊਂਟ 'ਚ ਪਾ ਦਿੰਦਾ, ਵੀ ਮਸ਼ੀਨ ਦੇ ਜ਼ਿੰਮੇਵਾਰ ਤੁਸੀਂ ਹੋ ਅੱਜ ਤੇ। ਕਹਿੰਦੇ ਠੀਕ ਆ। ਫਿਰ ਮੇਰੇ ਯਾਰ ਮਨ 'ਚ ਆਇਆ, ਮੈਂ ਕਿਹਾ ਯਾਰ ਬਾਅਦ 'ਚ ਨਾ ਤੁਹਾਨੂੰ ਪਤਾ ਵੀ ਉਹ ਪੈਸੇ ਨਾ ਦਿੱਤੇ, ਹੋਰ ਅੱਗੇ ਨੂੰ ਕਹਿ ਤਾ ਮਸ਼ੀਨ ਲੈ ਕੇ ਜਾਣੀ ਆ, ਵੀ ਪੰਗਾ ਹੀ ਖੜਾ ਕਰਾਂਗੇ ਹਨਾ ਕਹਿ ਕੇ ਚਲਾਉਣ ਦਾ ਤਾਂ। ਬਾਈ ਇੱਧਰ ਯੂਪੀ 'ਚ ਨੂੰ ਹਜੇ ਏਰੀਆ ਖਾਸਾ ਖੜਾ, ਇਹਨਾਂ ਨੇ ਕਿਤੇ ਟਿਕਣਾ ਥੋੜ੍ਹੀ ਆ ਨਾ, ਇਹਨਾਂ ਨੇ ਤਾਂ ਕਹਿਣਾ ਵੀ ਚੱਲੀ ਚਲੋ ਬਸ, ਅਗਲੇ ਨੇ ਕਹਿਣਾ ਸਾਢੇ ਪੰਜ ਲੱਖ ਲਾ, ਜਲੂਸ ਕੱਢ ਦਿਓ ਇਹਨਾਂ ਦਾ ਹੁਣ। ਫਿਰ ਮੈਂ ਜਵਾਬ ਦੇ ਦਿੱਤਾ ਸਟਾਫ ਤੋਂ, ਮੈਂ ਕਿਹਾ ਯਾਰ ਵੀ ਸਾਡਾ ਸਟਾਫ ਨਹੀਂ ਹੈ ਨਾ ਕੋਈ ਵੀ ਸਾਡੇ ਕੋਲੇ, ਵੀ ਤੁਸੀਂ ਸਟਾਫ ਜੇ ਤੁਹਾਡੇ ਕੋਲ ਆਪ ਦਾ ਹੈਗਾ ਤੁਸੀਂ ਆਪ ਦਾ ਦੇਖ ਲਓ ਕੋਈ। ਚੱਲ ਕਹਿੰਦੇ ਹਮ ਬਤਾਤੇ ਹੈਂ। ਫਿਰ ਅੱਜ ਦੀ ਡੇਟ ਦਿੱਤੀ ਵੀ, ਮੈਂ ਕਿਹਾ ਅੱਜ ਦੀ ਡੇਟ ਆ ਤੁਹਾਡੇ ਕੋਲ, ਜੇ ਤੁਹਾਨੂੰ ਮਸ਼ੀਨ ਹੈ ਨਾ ਲੈ ਗਏ ਅੱਜ ਤੁਸੀਂ ਲੈ ਗਏ ਵੀ ਫੇਰ ਮਸ਼ੀਨ ਨਹੀਂ ਮੈਂ ਦੇਣੀ ਹੈਗੀ ਹਨਾ। ਇੱਕ ਤਾਂ ਤੁਹਾਡੀ ਉੱਦਣ ਤੁਸੀਂ ਮੇਰੇ ਮਗਰ ਪਏ ਵੀ ਬਾਈ ਮਸ਼ੀਨ ਸਰਦਾਰ ਜੀ ਤੇਰੇ ਵਾਲੀ ਓ ਲੈਣੀ ਆ, ਤਾਂ ਕਰਕੇ ਮੈਂ ਕਿਹਾ ਮੈਂ ਤਾਂ ਐਡਾ ਉਹ ਚੱਕਿਆ ਨਹੀਂ, ਮੈਨੂੰ ਬਾਈ ਦੇਣੇ ਦੀ ਲੋੜ ਨਹੀਂ ਸੀ ਹੈਗੀ। ਕਿਉਂਕਿ ਮੈਂ ਬਾਪੂ ਨੂੰ ਕੱਲ੍ਹ ਫੋਨ ਲਾਇਆ ਹਨਾ ਆਪਣੇ ਨੂੰ, ਮੈਂ ਕਿਹਾ ਬਾਈ ਮਸ਼ੀਨ ਦੇ ਦੇਵਾਂ, ਇੱਧਰ ਲੋਕਲ ਦੇ ਬੰਦੇ ਮੰਗਦੇ ਆ। ਉਹਦਾ ਦਿਲ ਖਾਸਾ ਟਾਈਮ ਬੋਲਿਆ ਜਾਂ ਨਹੀਂ ਹੈਗਾ, ਖਾਸਾ ਟਾਈਮ ਬਾਅਦ ਗਿਆ, ਕਹਿੰਦਾ ਕਿਉਂ? ਮੈਂ ਕਿਹਾ ਇੰਨੇ ਪੈਸੇ ਲਾਤੇ, ਕਹਿੰਦਾ ਤਾਂ ਹੁਣ। ਮੈਂ ਕਿਹਾ ਚੱਲ ਕੋਈ ਨਹੀਂ ਉੱਚਾ ਮਾਡਲ ਲੈ ਲੈਂਦੇ, ਕਹਿੰਦਾ ਕੋਈ ਨਹੀਂ ਉੱਚਾ ਵੀ ਲੈ ਲੈਂਦੇ ਆ, ਇਹ ਮਸ਼ੀਨ ਰਹਿਣ ਦੇ। ਫਿਰ ਅੱਜ ਦੀ ਰੇਟ ਦਿੱਤੀ ਆ ਉਹਨਾਂ ਨੂੰ, ਮੈਂ ਕਿਹਾ ਜੇ ਤਾਂ ਅੱਜ ਲੈ ਗਏ ਠੀਕ ਆ, ਬਸ ਹੁਣ ਸਾਢੇ ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ, ਪੰਜ ਦਾ, ਬਸ ਦੋ ਘੰਟੇ ਹੋਰ ਦੇਖਣਾ, ਨਹੀਂ ਫਿਰ ਆਉਣਗੇ ਪੈਸੇ ਲੈ ਕੇ, ਫਿਰ ਆਪਾਂ ਦੇ ਦੇਣਾ ਜਵਾਬ ਸਿੱਧਾ ਠੋਕ ਕੇ ਹਨਾ ਵੀ ਬਾਈ ਆਪਾਂ ਨਹੀਂ ਫਿਰ ਦੇਣੀ ਹੈਗੀ। ਫਿਰਦੇ ਰਹਿ ਗਏ ਇੱਥੇ। ਮਨੀ ਕਹਿੰਦਾ ਮੇਰੇ ਕੋਲ ਆਏ ਤੇ ਸਵੇਰੇ, ਕਹਿੰਦਾ ਮੈਨੂੰ ਕਹਿੰਦੇ ਪੈਸੇ ਲੈ ਲਾ, ਇਹ ਕਹਿੰਦਾ ਕਹਿੰਦਾ ਬਾਈ ਲਊਗਾ ਵੀ ਮੈਂ ਨਹੀਂ ਲੈ ਸਕਦਾ ਪੈਸੇ। ਫੇਰ ਮੁੜ ਕੇ ਪਤਾ ਨਹੀਂ ਲੱਗਿਆ ਕਿੱਧਰ ਨੂੰ ਵਗ ਗਏ ਕਿੱਧਰ ਨਹੀਂ। ਫਿਰ ਮੈਂ ਕਿਹਾ ਚੱਲ ਅੱਜ ਦੀ ਰੇਟ ਆ, ਜੇ ਆ ਗਏ ਤਾਂ ਵੀ ਠੀਕ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਨਾ ਚੱਲਦਾ ਆਪਣਾ ਕੰਮ ਵਧੀਆ। ਦੋ ਚਾਰ ਦਿਨ ਹੋਰ ਲਾਵਾਂਗੇ, ਲਿਜਾ ਕੇ ਇਹਨੂੰ ਫਾਰਮ ਤੇ ਖੜਾ ਕੇ ਆਰਾਮ ਗੱਲ ਉੱਥੇ ਇਹਦਾ ਅਬਲਾ ਦਾ ਮੱਕੀ ਵਾਲਾ ਕਟਰ ਪਾਵਾਂਗੇ ਮਗਰ, ਪਿੰਡ ਨੂੰ ਤੁਰ ਪਾਵਾਂਗੇ। ਕਿ ਇੱਕ ਤਾਂ ਇਹਦੀਆਂ ਬਲੋਰ ਆ ਨਾ ਬਾਈ, ਬਲੋਰ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਵੀ ਬੜਾ ਕਰਾ ਦਈਏ, ਜਿਵੇਂ ਹੁਣ ਝੋਨਾ ਹਨਾ, ਜਿਹੜਾ ਨਿੱਗਰ ਝੋਨਾ ਹੁੰਦਾ, ਮਤਲਬ ਐਨ ਪੂਰਾ ਠੋਸ ਝੋਨਾ, ਜਿੱਥੇ ਤਕੜਾ ਝੋਨਾ, ਉੱਥੇ ਤਾਂ ਕੋਈ ਸਫਾਈ ਵਾਲੀ ਗੱਲ ਹੀ ਨਹੀਂ। ਆਹ ਝੋਨਾ ਨਾ ਸਾਰਾ, ਤੁਹਾਨੂੰ ਪਿਛਲੀ ਵੀਡੀਓ 'ਚ ਆਪਾਂ ਗੱਲ ਕਰੀ ਦੀ, ਏਰੀਏ ਦਾ ਸਾਰਾ ਝੋਨਾ ਖਰਾਬ ਹੋਇਆ। ਉਹ ਭਿੰਦੇ ਵਾਲੀ ਥਾਂ ਚੱਲਦੀ ਆ ਸਾਹਮਣੇ ਹਨਾ, ਇਹ ਸਾਰਾ ਝੋਨਾ ਏਰੀਆ ਖਰਾਬ ਆ। ਇਹਦੇ ਵਿੱਚ ਨਾ ਫੱਕ ਬਹੁਤ ਜਾਂਦੀ ਆ ਖਾਲੀ ਜੀ ਖਰਾਬ ਝੋਨੇ 'ਚ। ਮੈਂ ਕਿਹਾ ਵੀ ਬਲੋਰ ਦਾ ਨਾ ਕਈ ਵਾਰੀ ਐਂ ਤੁਹਾਨੂੰ ਪਤਾ ਹੀ ਆ, ਲੰਬਾ ਲੰਘਣਾ ਪੈ ਜਾਂਦਾ, ਵੀ ਬਲੋਰ ਦਾ ਕੰਮ ਕਿਰਾਏ ਦਈਏ ਬਈ ਹਨਾ। ਬਲੋਰ ਦਾ ਕੰਮ ਕਰਾਉਣੇ ਤੋਂ ਬਾਅਦ ਫਿਰ ਐਨ ਓਕੇ ਹੋ ਜੂ ਕੰਮ ਸਾਰੇ, ਕੋਈ ਦੁੱਖ ਤਕਲੀਫ ਨਹੀਂ। ਫਿਰ ਇੱਕ ਗੱਲ ਦੇਖੀ ਆ ਮੈਂ ਕੱਲ, ਆਪਾਂ ਉਹ ਪਿੱਪਲ ਕੋਲ ਤੇ ਆ ਨਾ ਬਾਬੇ ਦੇ ਡੇਰੇ ਕੋਲੇ ਬਾਈ, ਪਤਾ ਨਹੀਂ ਕੀ ਚੱਕਰ ਆ ਉੱਥੇ ਕੀ ਨਹੀਂ। ਅੱਜ ਉਹ ਪ੍ਰੀਤ ਮਸ਼ੀਨ ਖੜੀ ਆ ਸਵੇਰ ਦੀ ਉੱਥੇ। ਕੱਲ ਅਸੀਂ ਖੜੇ ਰਹੇ, ਐਕਸਲ ਟੁੱਟ ਗਿਆ ਸਾਡਾ ਹਨਾ ਪਿੱਛੇ ਵਾਲਾ ਚੱਕੇ ਵਾਲਾ। ਕੱਲ ਅਸੀਂ ਸਾਰੀ ਦਿਹਾੜੀ ਬਾਈ, ਸਾਰੀ ਦਿਹਾੜੀ 'ਚ ਨੌ ਵਿੱਘੇ ਵੱਢੇ, ਰਾਤ ਐਕਸਲ ਪਾ ਕੇ ਪੰਜ ਸੱਤ ਵਿੱਘੇ ਵੱਢੇ ਆ, ਮਸ਼ੀਨ ਖੜੀ ਕਰਨੀ ਬਈ। ਅੱਜ ਉਹੀ ਜਗ੍ਹਾ ਤੇ ਪ੍ਰੀਤ ਮਸ਼ੀਨ ਖੜੀ ਆ ਸਾਡੇ ਵਾਲੀ ਉੱਤੇ, ਉਹ ਖੜੀ ਆ, ਦੇਖ ਲਓ ਚਾਹੇ ਵੀ। ਬਾਬੇ ਦੀ ਬਾਈ ਜਗ੍ਹਾ ਇੰਨੀ ਤਕੜੀ ਆ, ਕਹਿੰਦੇ ਜੇ ਉੱਥੇ ਬੰਦਾ ਮਸ਼ੀਨ ਵਾਲਾ ਕੋਈ ਦਾਰੂ ਪੀ ਲਵੇ ਤਾਂ ਕੰਮ ਖਰਾਬ ਹੋ ਜਾਂਦਾ। ਨਹਾ ਕੇ ਕਹਿੰਦੇ ਜੇ ਰਾਤ ਦੀ ਪੀਤੀ ਹੋਈ ਆ ਨਾ, ਤਾਂ ਵੀ ਉੱਥੇ ਬਾਈ ਨਹਾ ਕੇ ਜਾਣਾ ਪੈਂਦਾ ਬਾਬੇ ਦੀ ਜਗ੍ਹਾ ਤੇ, ਤਾਂ ਜਾ ਕੇ ਕਿਤੇ ਕਹਿੰਦੇ ਵੀ ਉਹ ਸੂਤ ਹੁੰਦਾ ਕੰਮ। ਉਹ ਵੀ ਕਿਤੇ ਮਸ਼ੀਨ ਵਾਲਾ ਤੁਹਾਨੂੰ ਪਤਾ ਹਨਾ, ਮਨੀ ਹੁਣ ਆਪਣਾ ਪੀਂਦਾ ਬਾਈ, ਤੁਹਾਨੂੰ ਕੱਲ ਬੋਤਲ ਦਿਖਾਈ ਵੀ ਇਹ ਲਾਉਂਦਾ ਪੈ ਕੇ। ਆਪਾਂ ਇਹਨੂੰ ਬੋਤਲ ਲਿਆ ਕੇ ਦਿੱਤੀ ਹੋਈ ਆ ਵੀ ਵੀ ਪਊਆ ਪੂਆ ਹਨਾ ਇੱਥੇ ਮਿਲਦੇ ਆ ਪਊਏ, ਭੱਜੇ ਫਿਰੀ ਚੱਲੋ ਪਊਏ ਪਿੱਛੇ। ਇਹਨੂੰ ਬੋਤਲ ਲਿਆ ਦੀ ਆ, ਚਾਰ ਪੰਜ ਦਿਨ ਕੱਢ ਦਿੰਦਾ। ਚਲੋ ਇਹਦਾ ਹੀ ਲਾਉਂਦਾ ਹੁੰਦਾ ਕਦੇ ਕਦਾਈ। ਤੁਹਾਨੂੰ ਪਤਾ ਹੀ ਆ ਬਾਹਰ ਰਹੇ ਨੇ ਠੰਡ ਦੇ ਵਿੱਚ ਹਨਾ, ਹੁਣ ਠੰਡ ਹੋਣ ਲੱਗ ਗਈ, ਆਪਾਂ ਵੀ ਲਾ ਲੈਂਦੇ ਆ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਉੱਥੇ ਹੀ ਕੱਲ ਆਪਣੀ ਮਸ਼ੀਨ ਖੜੀ ਸੀ, ਅੱਜ ਉੱਥੇ ਹੀ ਪ੍ਰੀਤ ਖੜੀ ਆ। ਭਰ ਗਿਆ ਟੈਂਕ। ਕਈ ਵੀਰਾਂ ਨੇ ਤਾਂ ਨਾ ਮੇਰਿਆਂ ਨੇ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਿਕਰ ਕਰਿਆ, ਕਹਿੰਦੇ ਬਾਈ ਮਸ਼ੀਨ ਕਾਹਨੂੰ ਦੇਣੀ ਤੀ। ਬਾਈ ਹਜੇ ਦਿੱਤੀ ਨਹੀਂ ਦੀ, ਮੈਂ ਵੀਡੀਓ ਦੇ ਵਿੱਚ ਕਿਹਾ ਵੀ ਦਾ ਨਾ ਵੀ ਅਜੇ ਸੌਦਾਬਾਜ਼ੀ ਆ, ਬੰਦੇ ਦੇਖ ਗਏ, ਫਿੱਟ ਕਰ ਗਏ ਹਨਾ, ਗੱਲਬਾਤ ਕਰ ਗਏ ਤੇ ਵੀ ਅਸੀਂ ਮਸ਼ੀਨ ਲੈ ਕੇ ਜਾਣੀ ਆ। ਪਰ ਉਹਨਾਂ ਦਾ ਕੋਈ ਕੱਲ ਦਾ ਸੁਰਨ ਮੈਨੂੰ ਤਾਂ ਨਹੀਂ ਮਿਲੇ, ਮਨੀ ਨੂੰ ਦੋ ਵਾਰ ਮਿਲੇ। ਇਹਨੂੰ ਨੰਬਰ ਨੰਬਰ ਵੀ ਦੇ ਕੇ ਕੋਈ ਵੀ ਸਰਦਾਰ ਤੇ ਨਾ ਫੋਨ ਕਰਾ ਦੀ ਸਾਨੂੰ, ਪਰ ਆਪਾਂ ਆਪਣੇ ਕੋਲ ਨਹੀਂ ਆਏ ਅਜੇ ਤੱਕ। ਚਲੋ ਆ ਗਏ ਠੀਕ ਆ, ਨਾ ਆਏ ਤਾਂ ਵੀ ਠੀਕ ਆ। ਬਾਕੀ ਟੈਂਕ ਭਰ ਗਿਆ, ਟਰਾਲੀ ਕੱਢੂਗਾ ਜਾਂ ਆ ਗਈ। ਆਹ ਮੌਜ ਯਾਰ, ਟਰਾਲੀ ਕਿ ਨਹੀਂ ਤੇ ਮਸ਼ੀਨ ਨਹੀਂ ਬਾਈ ਖੜਨ ਦਿੰਦੇ ਇੱਕ ਮਿੰਟ ਵੀ। ਜੀ ਬਾਈ ਮਸ਼ੀਨ ਵਾਲੇ ਆਏ ਤੇ ਹਨਾ, ਸਰਦਾਰ ਜੀ ਦੇ ਦੋ। ਫਿਰ ਯਾਰ ਮੇਰਾ ਮੈਂ ਕਿਹਾ ਵੀ ਨਹੀਂ ਹੁਣ ਨਹੀਂ ਦੇਣੀ ਹੈਗੀ, ਬਸ ਹੁਣ ਦੋ ਤਿੰਨ ਦਿਨ ਬਾਅਦ ਹਨਾ ਆਏ, ਮੈਂ ਕਿਹਾ ਯਾਰ ਛੱਡ ਪਰੇ, ਹੁਣ ਆਪ ਨਹੀਂ ਦੇਣੀ। ਪਹਿਲੇ ਤੂੰ ਉਦਣ ਨਹੀਂ ਲੈ ਜਾਂਦੇ ਨਾ ਤਾਂ ਲੈ ਜਾਂਦੇ। ਬਾਕੀ ਬਾਈ ਆਪਣਾ ਹੋਰ ਬਾਈ ਕਿੱਦਾਂ?
ਵਧੀਆ ਜੀ ਵਧੀਆ ਭਾਈ, ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਦਾ?
ਆਪਣਾ ਹੀ ਗੁੱਲਾ ਚੀਕਾ ਏਰੀਆ, ਕਸੌਰ ਕਲੋਨੀ ਪਿੰਡ ਹੈ ਜੀ।
ਗੋਲਾ ਚੀਕਾ, ਠੀਕ ਹੈ ਠੀਕ।
ਹਾਂਜੀ।
ਹੋਰ ਵਧੀਆ, ਕਿਵੇਂ ਚੱਲਦਾ ਕੰਮ?
ਹਾਂਜੀ, ਸਭ ਵਧੀਆ ਜੀ। ਵਧੀਆ ਚੱਲ ਰਿਹਾ ਜੀ, ਹੁਣ ਤਾਂ ਨਜ਼ਾਰੇ ਆ ਰਹੇ ਆ।
ਹੁਣ ਰੁਪਈਏ ਬਣਦਾ ਸਮਾਂ ਤਾਂ ਹੁਣ ਆਇਆ ਹਨਾ।
ਹਾਂਜੀ, ਕੈਸ਼ ਪੇਮੈਂਟ ਚੱਲ ਰਹੀ ਆ। ਵਧੀਆ।
ਸਹੀ ਗੱਲ ਆ। ਪਹਿਲਾਂ ਬਾਈ ਕੀ ਹੁੰਦਾ ਤਾ ਹਨਾ, ਇੱਥੇ ਛੇ ਸੌ ਰੁਪਏ ਵਿੱਘਾ ਹਨਾ ਚੱਲਿਆ ਖੜੇ ਦਾ, ਔਰ ਅੱਠ ਸੌ ਗਿਰੇ ਦਾ ਦਿੰਦੇ ਤੇ।
ਹਾਂਜੀ।
ਮੈਂ ਹੁਣ ਇੰਨੀਆਂ ਮਸ਼ੀਨਾਂ ਘਟ ਗਈਆਂ, ਸਭ ਮਸ਼ੀਨ ਆਪਣੇ ਆਪਣੇ ਡੇਰੇ ਅੱਡੇ ਜਾ ਵੜੀ ਹਨਾ। ਕਿਸੇ ਦਾ ਡਰਾਈਵਰ ਚੱਲ ਗਿਆ, ਕਿਸੇ ਦਾ ਮਸ਼ੀਨ ਦਾ ਮਨੇ ਮੁੜ ਗਿਆ ਵੀ ਹੁਣ ਵੱਢਣਾ ਹੀ ਨਹੀਂ। ਬਾਕੀ ਮਸ਼ੀਨਾਂ ਰਹਿ ਗਈਆਂ ਥੋੜੀਆਂ, ਹੁਣ ਨਜ਼ਾਰੇ ਆਉਂਦੇ ਆ ਨਾ ਹੁਣ ਬਾਈ ਕੈਸ਼ ਪੇਮੈਂਟ।
ਹੁਣ ਨਜ਼ਾਰੇ ਆ ਜੀ, ਹੁਣ ਤਾਂ ਕੈਸ਼ ਪੇਮੈਂਟ ਚੱਲਦੇ ਆ, ਹੁਣ ਝੂਠ ਵੀ ਨਹੀਂ ਚੱਲ ਰਿਹਾ ਉਰੇ ਤਾਂ।
ਹਾਂ ਜੋ ਮੋਬਾਈਲ ਚੱਲਦਾ ਹੁਣ, ਮੋਬਾਈਲ ਕਾ ਤੁਸੀਂ ਸੱਤ ਨੂੰ ਵੀ ਅੱਠ ਦੱਸੋ ਤਾਂ ਵੀ ਦੰਨੇ ਆ ਪਏ। ਬਾਕੀ ਆਪਾਂ ਗਿਰੀ ਹੋਈ ਦਾ ਲਿਆ ਦਾ ਠੇਕਾ ਕੱਲ ਤੇਰਾਂ ਸੌ ਚ। ਆਹ ਚੱਲਦੀ ਆ ਆਪਣੀ ਮਸ਼ੀਨ ਆ, ਗਿਰੀ ਹੋਈ ਦਾ ਠੇਕਾ ਲਿਆ ਤਾਂ ਕੱਲ, ਜਮੀ ਵਿਛੀ ਹੋਈ ਆ, ਤੇਰਾਂ ਸੌ ਰੁਪਏ ਵਿੱਘਾ। ਠੀਕ ਆ, ਤੇਰਾਂ ਸੌ ਦਾ ਨਾ।
ਵਧੀਆ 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 ਐਵਰੇਜ ਨਿਕਲ ਜਾਣੀ ਆ।
ਹਾਂ ਹਾਂ, ਦਸ ਵਿੱਘੇ ਆ ਇਹ, ਮੈਂ ਦੋ ਢਾਈ ਘੰਟੇ ਜੇ ਵੱਢੇ ਜਾਣੇ।
ਮਿਹਰ ਕਰੇ ਬਾਬਾ, ਸੋਹਣਾ ਲੱਗੂ ਹੁਣ, ਹੁਣ ਸੀਜ਼ਨ ਵਧੀਆ ਲੱਗ ਗਈ, ਸਾਰੀਆਂ ਕਸਰਾਂ ਨਿਕਲ ਜਾਣਗੀਆਂ।
ਹਾਂ ਹਾਂ, ਹੁਣ ਦੋ ਚਾਰ ਦਿਨ ਜਿਹੜੇ ਲਾਉਣੇ ਆ ਨਾ ਇਹਨੇ ਪੂਰੇ, ਤਾਂ ਹੀ ਤੈਨੂੰ ਕਹਿਣਾ ਵੀ ਦੋ ਚਾਰ ਦਿਨ ਲਾ ਲਈਏ, ਜੇ ਨਾ ਤੁਰੀਏ।
ਹਾਂ
ਤੂੰ ਕਹੀ ਜਾਣਾ ਘਰ ਨੂੰ ਜਾਣਾ, ਘਰ ਨੂੰ ਜਾਣਾ।
ਨਹੀਂ ਨਹੀਂ, ਹੁਣ ਲਾਵਾਂਗੇ, ਹੁਣ ਲਾਵਾਂਗੇ।
ਹਾਂ ਆ ਦੇ ਲੈ ਤੇਰੇ ਸਾਹਮਣੇ ਵੀਹ ਵਿੱਘਿਆਂ ਵਾਲਾ ਤੇਰੇ ਮਗਰ ਪਿਆ ਹੈਂ।
ਹਾਂ ਸਹੀ ਗੱਲ ਆ।
ਦੇਖ ਲੈ ਜੇ ਵੱਢਣੇ ਸਵੇਰੇ ਲਿਆ ਮਸ਼ੀਨ।
ਦੇਖਦੇ ਆ ਸਵੇਰੇ ਉਧਰੋਂ ਲਾ ਕੇ ਦਿਹਾੜੀ, ਅੱਜ ਨਿਬੜ ਜਾਣਾ ਕੰਮ ਸਾਰਾ, ਫਿਰ ਇੱਧਰ ਵਾੜਦੇ ਆ।
ਹਾਂ, ਉਧਰ ਨਵੇੜਿਆ ਏਜੰਟ ਵਾਲਾ, ਚੁੱਪ ਉਹਨੂੰ ਕਹਾਂ ਮੈਂ ਚੱਲਿਆ, ਚੁੱਪ ਕਰਕੇ ਸਾਡੇ ਅੱਡੇ ਤੇ ਰੱਖ ਲਿਆ ਕੇ ਸਮਾਨ, ਉੱਥੇ ਮਸ਼ੀਨ ਆ, ਸ਼ਾਮ ਨੂੰ ਅੱਡਾ ਉੱਥੇ ਹੀ ਪੈ ਜਾ ਕਰੀ।
ਹਾਂ
ਇੱਧਰ ਆਪਾਂ ਆਹੀ ਏਰੀਆ ਖੜਾ, ਨਗਦ ਪੇਮੈਂਟ, ਪਹਿਲਾਂ ਪੈਸੇ।
ਨਹੀਂ ਨਹੀਂ, ਇੱਧਰ ਹੀ ਲਾਉਨੇ ਹੁਣ, ਦੋ ਤਿੰਨ ਦਿਨ ਲਾਵਾਂਗੇ ਇੱਧਰ ਹੀ।
ਹਾਂ, ਹੁਣ ਬਾਈ ਰੁਪਈਏ ਬਣਦੇ ਆ।
ਹਾਂ ਹੈਲੋ।
ਬਾਕੀ ਡਿੱਗੇ ਹੋਏ ਝੋਨੇ ਦੇ ਵਿੱਚ ਠੇਕਾ ਹੀ ਕਰ ਲਿਆ ਤਾਂ ਮੈਂ ਤਾਂ ਨਾ ਤੇਰਾਂ ਸੌ ਰੁਪਏ ਵਿੱਘੇ ਦਾ, ਛੋਟਾ ਵਿੱਘਾ ਬਾਈ ਇਹ ਹੈ ਨਾ।
ਹਾਂ ਵਧੀਆ।
ਮੰਨ ਲਓ ਆਪਣੇ ਕਿੱਲੇ ਦਾ ਬਣ ਗਿਆ ਤੇਰਾਂ ਤੇਰਾਂ ਛੱਬੀ ਛੱਬੀ, ਤਿੰਨ ਹਜ਼ਾਰ ਰੁਪਏ ਕਿੱਲੇ ਦਾ ਬਣ ਗਿਆ ਆਪਣੇ ਪੰਜਾਬ ਵਾਲੇ ਦਾ। ਮਸ਼ੀਨ ਬਹੁਤ ਮਸ਼ੀਨ ਆ ਬਸ ਇੱਕ ਸਾਹਮਣੇ ਚੱਲਦੀ ਹੈ ਜਿਹੜੀ, ਇੱਕ ਇਹਦੀ ਆ, ਇੱਕ ਭਿੰਦੇ ਵਾਲੀ ਆ, ਹੋਰ ਕੋਈ ਮਸ਼ੀਨ ਨਹੀਂ ਹੈਗੀ ਉਰੇ। ਮੈਂ ਕਹਿੰਦਾ ਵੀ ਨਗਦ ਪੇਮੈਂਟ ਨੂੰ ਲੋਕ ਐਂ ਕਹਿੰਦੇ ਵੀ ਬਾਈ ਖੇਤ ਵੱਢੋ, ਨਗਦ ਪੇਮੈਂਟ ਲਓ। ਹੁਣ ਜਿਵੇਂ ਆਹ ਏਰੀਆ ਸਾਰਾ ਖਾਲੀ ਹੋ ਗਿਆ ਦਾ ਨਾ, ਇਹਦੇ ਵਿੱਚ ਬਸ ਆਹੀ ਖੇਤ ਰਹਿ ਗਿਆ ਤਾਂ ਇੱਕ, ਉਹਦੇ ਕਰਕੇ ਪਹਿਲਾਂ ਪਹਿਲਾਂ ਤਾਂ ਬਾਈ ਤੁਹਾਨੂੰ ਪਤਾ ਨਾ ਝੂਠ ਵੀ ਬੋਲਦੇ ਆ ਇਹ ਹਨਾ, ਆਪਣੇ ਬੰਦਿਆਂ ਨੂੰ ਫੁੱਦੂ ਵੀ ਸਮਝਦੇ ਆ, ਝੂਠ ਬੋਲਦੇ ਆ, ਪੰਦਰਾਂ ਨੂੰ ਬਾਰਾਂ, ਬਾਰਾਂ ਨੂੰ ਦਸ ਐਂ ਬੋਲਦੇ ਆ ਹਨਾ। ਪਰ ਹੁਣ ਤਾਂ ਇਹ ਐਂ ਕਹਿੰਦੇ ਆ ਵੀ ਮੋਬਾਇਲ ਚਲਾਓ, ਜੇ ਸਾਡੇ ਦਸ ਵਿੱਘਿਆਂ ਤਾਂ ਮੋਬਾਇਲ ਗਿਆਰਾਂ ਦੱਸਦਾ ਤਾਂ ਗਿਆਰਾਂ ਦੇ ਪੈਸੇ ਲਓ। ਬਾਕੀ ਐਂ ਵੀ ਪਹਿਲਾਂ ਪਹਿਲਾਂ ਬਾਈ ਨੁਕਸਾਨ ਵੀ ਹਨਾ ਬਹੁਤ ਕਰਾ ਬੈਠਦੇ ਆ ਆਪਾਂ ਹਨਾ, ਰੇਟ ਦੇ ਘੱਟ ਦੇ ਚੱਕਰ ਦੇ ਵਿੱਚ ਇੱਕ ਮਸ਼ੀਨ ਵਾਲੇ ਨੇ ਰੇਟ ਘੱਟ ਕਰਤਾ ਤਾਂ ਆਪਾਂ ਉਹਦੇ ਨਾਲੋਂ ਵੀ ਪੰਜਾਹ ਰੁਪਈਏ ਘੱਟ ਕਰ ਦਿੰਦੇ ਆ। ਪਰ ਇਹ ਚੀਜ਼ਾਂ ਆਪਾਂ ਨੂੰ ਕਰਨੀਆਂ ਨਹੀਂ ਚਾਹੀਦੀਆਂ। ਬਹੁਤ ਗੱਲਾਂ ਹਨਾ ਜਿਹੜੀਆਂ ਮੰਨ ਲਓ ਸੀਜ਼ਨ ਦੇ ਵਿੱਚ ਆਪਾਂ ਦੇਖਦੇ ਆ, ਪੰਜਾਬੀਆਂ ਦੇ ਵਿੱਚ ਵੀ ਥੋੜ੍ਹੀਆਂ, ਆਪਣੇ ਬੰਦਿਆਂ ਦੇ ਵਿੱਚ ਵੀ ਕਮੀਆਂ ਥੋੜ੍ਹੀਆਂ ਜਿਹੀਆਂ, ਇਹਨਾਂ ਦੇ ਵਿੱਚ ਵੀ ਕਮੀਆਂ ਜ਼ਿਆਦੇ ਆ, ਆਪਣੇ 'ਚ ਬੰਦਿਆਂ 'ਚ ਘੱਟ ਆ ਹਨਾ। ਜਿਵੇਂ ਹੁਣ ਆਹ ਚੱਲਦੀ ਆ ਮਸ਼ੀਨ ਆਪਣੀ, ਗਿਰੇ ਹੋਈ ਚੱਲਦੀ ਆ ਪੂਰੀ, ਇਹ ਵੱਢ ਕੇ ਅੱਜ ਪਰ ਦੇਖਦੇ ਆ ਵੀ ਮਨੀ ਤਾਂ ਕਹਿੰਦਾ ਬਾਈ ਮੈਂ ਜਾਣਾ ਵੀ ਮੇਰੇ ਮੁੰਡੇ ਦਾ ਜਨਮ ਦਿਨ ਆ ਪੰਦਰਾਂ ਤਰੀਕ ਨੂੰ। ਬਾਈ ਜੇ ਮੰਨਿਆ ਹਨਾ ਇੱਕ ਦੋ ਦਿਨ ਦੀ ਤਾਂ ਲਾਵਾਂਗੇ, ਨਹੀਂ ਤਾਂ ਮੁਸ਼ਕਲ ਆ। ਫਿਰ ਮਸ਼ੀਨ ਬਸ ਈਸਾ ਕਾੜਾ ਨਾ ਕਾਲੂ ਉਹਨਾਂ ਦੇ ਫਾਰਮ ਤੇ ਖੜੀ ਕਰਾਂਗੇ, ਚੁੱਪ ਕਰਕੇ ਆਪਾਂ ਫਿਰ ਵਗ ਜਾਂਗੇ ਪੰਜਾਬ ਨੂੰ।
ਮੈਂ ਦਸ ਵਿੱਘਿਆਂ ਦਾ ਠੇਕਾ ਹੀ ਲਿਆ ਤਾ ਆਪਾਂ ਨੇ ਕੱਲ ਮਸ਼ੀਨ ਦਾ ਬਾਈ। ਐਂ ਤਾਂ ਗੱਲ ਆ ਨਾ ਵੀ ਜੇ ਤਾਂ ਉਦੋਂ ਗਰਮ ਗਰਮ ਦੇ ਵਿੱਚ ਲੈ ਜਾਂਦੇ ਤਾਂ ਲੈ ਜਾਂਦੇ ਹਨਾ, ਵੀ ਬਾਅਦ ਚ ਯਾਰ ਫਿਰ ਸਾਲਾ ਮਨ ਨੂੰ ਇਹ ਹੋਇਆ, ਮੈਂ ਕਿਹਾ ਯਾਰ ਵੀ ਛੱਡ ਪਰੇ, ਹੁਣ ਦੇਣੀ ਨਹੀਂ ਹੈਗੀ। ਮਨੇ ਮੁੜ ਗਿਆ ਉਧਰ ਮਸ਼ੀਨ ਆ, ਵੀਡੀਓ ਦੇਖੀ ਹੋਣੇ ਨੇ ਵੀ ਮੇਰਾ ਸਾਲਾ ਦੂਏ ਦਿਨ ਪੈਸੇ ਚੱਕੀ ਫਿਰਨਾ, ਕਹਿੰਦੇ ਸਰਦਾਰ ਜੀ ਛੋੜਦੇ ਆ ਵੀ।
ਹੈਂ? ਹਾਂ।
ਮੈਂ ਕਿਹਾ ਹੁਣ ਨਹੀਂ ਯਾਰ ਦੇਣੀ ਹੈਗੀ, ਵਧੀਆ ਚੱਲਦੀ ਆ ਨਾ।
ਅੱਛਾ, ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ ਕੋਈ ਫਾਇਦਾ ਹੈਗਾ।
ਮੈਂ ਉਧਰ ਗਰਮ ਗਰਮ ਲੈ ਜਾਂਦੇ ਤਾਂ ਲੈ ਜਾਂਦੇ ਹੈਂ।
ਹਾਂ, ਨਹੀਂ ਹੁਣ ਵਧੀਆ, ਹੁਣ ਸੀਜ਼ਨ ਲੱਗੂਗਾ ਟਕਾ ਕੇ।
ਹਾਂ, ਹੁਣ ਪੰਜ ਚਾਰ ਦਿਨ ਜਿਹੜੇ ਲਾਉਣੇ ਆ ਨਾ, ਹੁਣ ਰੁਪਈਏ ਹੀ ਬਣਾਉਣੇ ਆ। ਸਾਰੇ ਖੇਤ ਵੱਡੇ ਆ, ਕੱਲ ਆਹੀ ਵੱਢਿਆ ਮੈਂ, ਗਿਰੇ ਗੁਰੇ ਆ ਸਾਰੇ ਮੈਂ ਹੀ ਵੱਢੇ ਆ। ਹਾਂ, ਮੈਂ ਕਿਹਾ ਆਇਆ ਵੀ ਚੱਲ ਗਿਰੀ ਹੋਈ ਚ ਨਾ ਹੈ, ਪਰਾਲੇ ਆ, ਜਾਨ ਹੈ ਲਾਣ ਹੈ ਨਹੀਂ।
ਹਾਂ, ਉਹ ਲੰਘੀ ਜਾਂਦਾ। ਹੂੰ।
ਆ ਵੀ ਮੈਂ ਹੀ ਵੱਢ ਕੇ ਗਿਆ ਖੇਤ। ਲਓ ਜੀ ਬਾਈ, ਗਿਰਿਆ ਹੋਇਆ ਵੱਢ ਕੇ ਆਪਣੀ ਮਸ਼ੀਨ ਚੱਲ ਗਈ, ਉਹ ਜਾਂਦੀ ਆ ਰੋਡ ਤੇ ਚੜੂਗੀ ਹੁਣ। ਰੋਡ ਤੇ ਚੜ੍ਹਨ ਦੇ ਬਾਅਦ ਇੱਕ ਨਾ ਇੱਧਰ ਛੱਡਿਆ ਹੋਇਆ ਤਿੰਨ ਕੁ ਵਿੱਘੇ, ਬਸ ਤਿੰਨ ਕੁ ਵਿੱਘੇ ਲਾਸਟ ਤੇ ਆਪਣੇ। ਅੱਜ ਇਹ ਵੱਢ ਗਿਆ ਨਾ ਮਸ਼ੀਨ, ਅੱਜ ਹਿੱਸਾ ਕੱਢ ਖੜੀ ਕਰ ਦਾਂਗੇ ਲੈ ਜਾ ਕੇ, ਰਾਤ ਨੂੰ ਪਹੁੰਚ ਜਾਂਗੇ ਉੱਥੇ। ਪਤਾ ਕੀ ਆ ਬਾਈ, ਹੁਣ ਏਰੀਆ ਰਹਿ ਗਿਆ ਥੋੜਾ, ਇੱਕ ਤਾਂ ਥੱਲੇ ਖੇਤ ਗਿੱਲੇ ਆ, ਨੰਬਰ ਦੋ ਤੇ ਬਾਈ ਝੂਠ ਇੰਨਾ ਮਾਰਦੇ ਆ ਹੁਣ ਵੀ ਤੁਸੀਂ ਹਿਸਾਬ ਲਾ ਲਓ। ਇੱਧਰ ਅਸੀਂ ਕੱਲ ਇੱਕ ਪਿੰਡ 'ਚ ਗਏ, ਦਸ ਵਿੱਘਿਆਂ ਨੂੰ ਪੰਜ, ਪੰਦਰਾਂ ਨੂੰ ਦਸ, ਵੀ ਇੰਨਾ ਝੂਠ। ਪਰ ਚਲੋ ਮੋਬਾਇਲ ਦਾ ਵੀ ਨਹੀਂ ਮੰਨਦੇ ਕਈ ਬੰਦੇ, ਕਈ ਮੋਬਾਇਲ ਤੇ ਵੀ ਇਹ ਕਹਿੰਦੇ ਆ, ਕਹਿੰਦੇ ਹਮਾਰੀ ਜਗ੍ਹਾ ਜੇ ਮੋਬਾਇਲ ਦੇ ਨੰਬਰਾਂ, ਤੁਸੀਂ ਮੋਬਾਇਲ ਦਾ ਨੰਬਰ ਦੇਖਦੇ ਹੋ ਜ਼ਮੀਨ ਦਾ, ਨੰਬਰਾਂ ਦੇ ਵਿੱਚ ਮੰਨ ਲਓ ਪੰਦਰਾਂ ਵਿੱਘੇ ਆ ਤਾਂ ਅਸੀਂ ਗਿਆਰਾਂ ਵਿੱਘਿਆਂ ਦੀ ਖੇਤੀ ਕਰਦੇ ਹਾਂ, ਚਾਰ ਵਿੱਘੇ ਸਾਡੇ ਆਲੇ ਦੁਆਲੇ ਦੱਬੇ ਹੋਏ ਆ, ਇੰਨਾ ਧੱਕਾ ਕਰਦੇ ਆ ਬਾਈ। ਤਾਂ ਕਰਕੇ ਵੀ ਮਨੀ ਕਹਿੰਦਾ ਬਾਈ ਛੱਡ ਪਰੇ, ਕਹਿੰਦਾ ਹੁਣ ਕਹਿੰਦਾ ਕਿਹਦੇ ਕਿਹਦੇ ਅੱਗੇ ਲੜੀ ਜਾਵਾਂਗਾ। ਗੱਲ ਤਾਂ ਠੀਕ ਆ ਨਾ ਵੀ ਲੜਾਈ ਵੀ ਕਰਦੇ ਚੰਗੇ ਨੀ ਲੱਗਦੇ ਬਾਈ, ਐਵੇਂ ਮਾੜੀ ਮਾੜੀ ਅੱਧੇ ਅੱਧੇ ਵਿੱਘੇ ਪਿੱਛੇ ਲੜੀ ਚਲੋ। ਬਾਕੀ ਤਿੰਨ ਚਾਰ ਦਿਨ ਵੀਡੀਓ ਵੀਰੇ ਤਾਂ ਨਹੀਂ ਆਈ ਹੈ ਨਾ, ਮੇਰੇ ਵੀਰਾਂ ਦੇ ਬਹੁਤ ਫੋਨ ਵੀ ਆਏ ਬਾਹਰੋਂ ਵੀ, ਉਰੇ ਤੇ ਵੀ, ਵੀ ਵੀਰੇ ਬਲੌਗ ਨਹੀਂ ਆ ਰਿਹਾ ਵੀਰੇ। ਉਹਦੇ ਕਰਕੇ ਥੋੜਾ ਜਿਹਾ ਨਾ ਸਿਸਟਮ, ਇੱਕ ਤਾਂ ਬੁਖਾਰ ਚੜ ਗਿਆ। ਹੁਣ ਵੀ ਤੁਸੀਂ ਹਿਸਾਬ ਲਾ ਲਓ, ਅੱਜ ਢਾਬਾ ਥੋੜਾ ਦੂਰ ਆ, ਚਾਰ ਪੰਜ ਦਿਨ ਹੋ ਗਏ ਰੋਟੀ ਨਹੀਂ ਖਾਧੀ ਹੈਗੀ। ਇੱਦਾਂ ਹੀ ਹੈ ਨਾ, ਰਾਤ ਨੂੰ ਇੱਥੇ ਆਂਡਿਆਂ ਦੀ ਰੇਹੜੀ ਜਾਂ ਉੱਥੇ ਦੋ ਤਿੰਨ ਆਂਡੇ ਖਾ ਲਈਦੇ ਆ, ਖਾ ਕੇ ਪੈ ਪੂ ਜਾਈਦਾ ਨਾ। ਢਾਬਾ ਥੋੜਾ ਦੂਰ ਆ, ਕਿਲੋ ਦੋ ਤਿੰਨ ਤਿੰਨ ਕੁ ਕਿਲੋਮੀਟਰ ਆ। ਬਸ ਉੱਧਰ ਨੂੰ ਇਹਨੂੰ ਖੇਤ ਵਾਲੇ ਦੇ ਦਿੰਦੇ, ਜਿਹਦੇ ਖੇਤ 'ਚ ਖੜਦਾ ਇਹਨੂੰ ਖੇਤ ਵਾਲੇ ਦੇ ਦਿੰਦੇ ਮਨੀ ਨੂੰ। ਮੇਰਾ ਇੱਕ ਨੇ ਗੁਜ਼ਾਰਾ ਗੁਜ਼ੂਰਾ ਹੋਈ ਜਾਂਦਾ, ਕਦੇ ਸਮੋਸਾ ਖਾ ਲਿਆ, ਕਦੇ ਚਾਹ ਪੀ ਲਈ ਹੈ ਨਾ। ਇੱਕ ਨੇ ਮਹਾਰਾਜ ਨੇ ਜਿਹੜੇ ਚਾਰ ਪੰਜ ਦਿਨ ਡੰਗ ਟਪਾਤਾ, ਇੱਕ ਬੁਖਾਰ ਚੜ ਗਿਆ, ਉਹਦੇ ਕਰਕੇ ਥੋੜਾ ਜਿਹਾ ਕੰਮ ਜਿਹਾ ਉਲਝਿਆ ਹੋਇਆ ਪਿਆ ਤਾ, ਤਾਂ ਕਰਕੇ ਵੀਡੀਓ ਨਹੀਂ ਬਣੀ ਹੈ ਨਾ। ਚਲੋ ਬਾਕੀ ਹੁਣ ਤਾਂ ਮੈਨੂੰ ਲੱਗਦਾ ਸਾਰੇ ਸੀਜ਼ਨ ਦਾ ਐਂਡ ਆ ਟੋਟਲੇ ਹੈ ਨਾ, ਸਾਰੀਆਂ ਮਸ਼ੀਨਾਂ ਵਾਲੇ ਹੁਣ ਤਾਂ ਕਹਿੰਦੇ ਬਾਈ ਅੱਕੇ ਪਿਆ ਵੱਢ ਵੱਢ ਕੇ। ਬਾਕੀ ਯਾਰ ਮਨ ਬਾਈ ਅੱਕ ਜਾਂਦਾ ਨਾ, ਫਸਲ ਦੇਖ ਦੇਖ ਕੇ, ਵੱਢ ਵੱਢ ਕੇ ਬੰਦੇ ਦਾ ਆਟੋਮੈਟਿਕ ਦਿਮਾਗ ਫਸਲ ਕਨੀ ਆਊਟ ਹੋ ਜਾਂਦਾ ਨਾ ਵੀ ਛੱਡ ਪਰੇ। ਹੁਣ ਮਨੀ ਦਾ ਵਿਚਾਰਾ, ਇਹਦਾ ਤਾਂ ਅੱਕਣੇ ਅੱਕਣੇ ਨੇ ਵੱਢਣਾ, ਮੇਰਾ ਵੀ ਦਿਮਾਗ ਇੰਨਾ ਹੁਣ ਉਹ ਵੀ ਛੱਡ ਪਰੇ ਯਾਰ, ਹੁਣ ਕੀ ਆ ਹਨਾ। ਜਿੱਥੇ ਬਾਈ ਐਵੇਂ ਹੁਣ ਵੱਢਾਂਗੇ ਵੀ, ਜੇ ਮੰਨ ਲਓ ਪੰਜ ਵਿੱਘੇ ਢਾਈ ਵਿੱਘੇ ਗਿੱਲੇ ਵੱਢਤੇ, ਢਾਈ ਛੱਡਤੇ ਸੁੱਕੇ ਵੱਢ ਕੇ ਨਾ, ਤਾਂ ਇਹਨਾਂ ਨੇ ਢਾਈ ਨਹੀਂ ਲਿਖਾਉਣਾ, ਇਹਨਾਂ ਨੇ ਕਹਿਣਾ ਸਾਡੇ ਖੜੇ ਆ ਜਿਹੜੇ ਇਹ ਜ਼ਿਆਦੇ ਆ, ਜਿਹੜੇ ਤੁਸੀਂ ਵੱਢੇ ਆ ਇਹ ਘੱਟ ਆ। ਤਾਂ ਕਰਕੇ ਬਹੁਤ ਦੋ ਤਿੰਨ ਦਿਨ ਹੋ ਗਏ ਬਾਈ ਮਸ਼ੀਨ ਹੁਣ ਨਗਦ ਨੂੰ ਚੱਲਦੀ ਦੀ। ਪਹਿਲਾਂ ਛੇ ਸੌ ਨੂੰ ਰੇਟ ਚੱਲਦਾ ਰਿਹਾ ਸੀਜ਼ਨ ਦੇ ਵਿੱਚ, ਹੁਣ ਦੋ ਤਿੰਨ ਦਿਨ ਤੇ ਅੱਠ ਸੌ, ਨੌ ਸੌ, ਹਜ਼ਾਰ ਨੂੰ ਚੱਲਦੀ ਹੈ। ਵਧੀਆ ਚੱਲਿਆ ਤਿੰਨ ਚਾਰ ਦਿਨ। ਮੈਂ ਕਿਹਾ ਛੱਡ ਪਰੇ, ਹੋਰ ਨਾ ਕਿਤੇ ਲਾਲਚ ਕਰਦੇ ਕਰਦੇ ਜਿਹੜੇ ਬਣਾਏ ਆ ਚਾਰ ਇਹ ਵੀ ਇੱਥੇ ਲਾ ਦਈਏ ਹਨਾ। ਤਾਂ ਕਰਕੇ ਮੈਂ ਕਿਹਾ ਚਲੋ ਠੀਕ ਆ ਬਾਈ, ਮਿਲਾਂਗੇ ਅਗਲੀ ਵੀਡੀਓ 'ਚ, ਕਰਾਂਗੇ ਗੱਲਾਂ ਬਾਤਾਂ। ਜਦ ਤੱਕ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।